ਨਹੀਂ, ਤੁਸੀਂ ਗੱਲ ਕਰੀ ਹੈ ਕਿ ਵੀ ਮੈਂ ਜਿਹੜੀ ਆ ਕਾਫੀ ਡੈੱਡ ਬੋਡੀ ਦਾ ਸੰਸਕਾਰ ਕਰ ਚੁੱਕਾ, ਕਿੰਨਾ ਕਿੰਨ- ਅਹ ਕਾਫੀ ਹੋ ਗਈਆਂ।
ਦੋ ਸੌ ਅਠੱਤਰ। ਬਿਲਕੁਲ ਜੀ।
ਤੇ ਉਹਨਾਂ ਦਾ ਖਰਚਾ ਮਤਲਬ ਕਿਵੇਂ ਕਿੰਨਾ ਕੁ ਆਉਂਦਾ ਹੈ?
ਬਹੁਤ ਵਧੀਆ ਸਵਾਲ ਹੈ।
ਹੂੰ।
ਉਹਨਾਂ ਦਾ ਖਰਚਾ ਆਉਂਦਾ ਜੀ ਸੱਤ ਹਜ਼ਾਰ। ਉਹ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਇੱਕ ਡੈੱਡ ਬੋਡੀ ਦਾ ਜੀ।
ਇੱਕ ਡੈੱਡ ਬੋਡੀ ਦਾ?
ਉਹਦੇ ਵਿੱਚ ਲੱਕੜਾਂ ਦਾ ਖਰਚਾ ਜੀ, ਦੇਸੀ ਘੀ, ਹਵਨ ਸਮੱਗਰੀ, ਕਫਨ ਦਾ ਕੱਪੜਾ, ਜੋ ਵਿਧੀ ਪੂਰਵਕ ਅਸੀਂ ਆਪਣੇ ਰਿਸ਼ਤੇਦਾਰਾਂ ਦਾ ਕਰਦੇ ਹਾਂ, ਉਹਨਾਂ ਨੂੰ ਸਮੱਗਰੀ ਲੱਗਦੀ ਹੈ, ਤਾਂ ਟੋਟਲ ਮੈਂ ਉਹ ਸਮੱਗਰੀ ਨਾਲ ਉਹਨਾਂ ਦਾ ਸੰਸਕਾਰ ਕਰਦਾ ਜੀ। ਉਹ ਮੈਂ ਤੁਹਾਨੂੰ ਇੱਕ ਹੋਰ ਦੱਸ ਦੇਣਾ ਚਾਹੁੰਦਾ, ਮੇਰੇ ਮਨ ਦੀ ਆਪਣੀ ਅੰਦਰ ਜੋ ਆਤਮਾ ਦੀ ਆਵਾਜ਼ ਸੀਗੀ ਵੀ ਹੁਣ ਮੈਂ ਇੰਨੀ ਡੈੱਡ ਬੋਡੀਆਂ ਦਾ ਸੰਸਕਾਰ ਕਰ ਚੁੱਕਿਆ, ਇਹਨਾਂ ਨੂੰ ਮੈਂ ਲਵਾਰਸ ਨਹੀਂ ਕਹਿ ਸਕਦਾ। ਹੁਣ ਮੈਂ ਆਪਣੇ ਮਨ 'ਚੋਂ ਮੇਰੇ ਆਵਾਜ਼ ਨਿਕਲਦੀ ਹੈ ਵੀ ਇਹ ਮੇਰੇ ਰਿਸ਼ਤੇਦਾਰ ਨੇ। ਕਈ ਲੋਕ ਚਲੋ ਉਹਨਾਂ ਦੀ ਆਪਣੀ ਮਨ ਦੀ ਸੋਚ ਹੈ ਕਿ ਜਦੋਂ ਅਖਬਾਰ 'ਚ ਕੋਈ ਫੋਟੋ ਆ ਜਾਂਦੀ ਕਿਸੇ ਲਵਾਰਸ ਦੀ, ਉਹ ਮੈਨੂੰ ਫੋਨ ਕਰਕੇ ਕਹਿੰਦੇ ਨੇ ਜੀ ਤੁਹਾਡਾ ਰਿਸ਼ਤੇਦਾਰ ਆ ਗਿਆ। ਉਹਨਾਂ ਕੰਨੀ ਚਲੋ ਮਜ਼ਾਕ ਹੋਊਗਾ, ਲੇਕਿਨ ਮੈਂ ਦੱਸ ਦੇਣਾ ਚਾਹੁੰਦਾ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜੋ ਮੈਨੂੰ ਮਜ਼ਾਕ ਕਰਦੇ ਨੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਉਹਨਾਂ ਦੇ ਕਹਿਣ ਨਾਲ ਜੋ ਮੇਰੇ ਦਿਨ ਦੇ ਪ੍ਰੋਗਰਾਮ ਨੇ, ਮੈਨੂੰ ਮੈਂ ਸਭ ਤੋਂ ਪਹਿਲਾਂ ਮੈਨੂੰ ਇਹ ਕੰਮ ਹੈ। ਇੱਕ ਬੇਸ਼ੱਕ ਇੱਕ ਗੱਲ ਮੈਂ ਤੁਹਾਨੂੰ ਹੋਰ ਇੱਕ ਰਿਕਾਰਡ ਕਹਿ ਰਿਹਾ, ਬੇਸ਼ੱਕ ਤੁਸੀਂ ਦੇਖ ਲਿਓ, ਪਰਮਾਤਮਾ ਨੇ ਜੇ ਤੁਹਾਨੂੰ ਆਪਾਂ ਨੂੰ ਦਿਖਿਆ, ਅਗਰ ਮੇਰੇ ਬੇਟੇ ਦੀ ਸ਼ਾਦੀ ਦਾ ਦਿਨ ਹੋਵੇ ਅਤੇ ਉੱਧਰ ਡੈੱਡ ਬੋਡੀ ਦਾ ਫੋਨ ਆ ਜਾਵੇ, ਤਾਂ ਮੈਂ ਬੇਟੇ ਦੀ ਸ਼ਾਦੀ 'ਚ ਨਹੀਂ ਜਾਊਂਗਾ, ਮੈਂ ਸਿੱਧਾ ਇੱਧਰ ਜਾਊਂਗਾ।
ਮਤਲਬ ਕਿ ਤੁਹਾਡੇ ਲਈ ਇਹ ਸ- ਇੱਕ ਸੇਵਾ ਹੈ।
ਸੇਵਾ ਕੀ ਜੀ, ਮਨ ਭਾਵੁਕ ਹੋ ਰਿਹਾ। ਮੈਂ ਮੈਂ ਤੁਹਾਨੂੰ ਦੱਸਿਆ ਵੀ ਸੇਵਾ ਕੀ, ਮੈਂ ਹੁਣ ਤਾਂ ਸਮਝ ਲਓ ਮੇਰੇ ਰਿਸ਼ਤੇਦਾਰ ਨੇ। ਮੈਨੂੰ ਇਹਨਾਂ 'ਚ ਕੋਈ ਉਹ ਨਹੀਂ ਹੈਗਾ ਕਿ ਉਹ ਹਿੰਦੂ ਹੈ, ਕੋਈ ਸਿੱਖ ਹੈ ਜਾਂ ਮੁਸਲਮਾਨ ਹੈ। ਮੈਂ ਵਾਕਈ ਆਪਣੇ ਰਿਸ਼ਤੇਦਾਰ ਵਾਂਗੂ ਸੇਵਾ ਕਰਦਾ। ਐਂਬੂਲੈਂਸ ਚਲਾਈ ਸੀ, ਭਾਵੁਕ ਤਾਂ ਹੋ ਰਿਹਾ ਵੀ ਇੰਨਾ ਕੁਝ ਕਰਨ ਦੇ ਬਾਵਜੂਦ ਮੈਂ ਇਸ ਦਾ ਖਮਿਆਜੇ ਬਹੁਤ ਭੁਗਤੇ ਨੇ।
ਹਮ, ਤੁਸੀਂ ਗੱਲ ਆਫ ਕੈਮਰਾ ਕਰੀ ਸੀ ਕਿ ਵੀ ਮੈਂ ਜੇਲ੍ਹ ਵੀ ਜਾ ਕੇ ਆਇਆ।
ਹਾਂ ਬਿਲਕੁਲ ਬਿਲਕੁਲ, ਮੈਂ ਬਿਲਕੁਲ ਜੀ, ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਪਰ ਮੈਂ ਉੱਥੇ ਇਹ ਸੋਚਦਾ ਹੁੰਦਾ ਸੀ ਵੀ ਇੰਨੀ ਸੇਵਾ ਕਰਨ ਦੇ ਬਾਵਜੂਦ, ਚਲੋ ਜਿੰਨੇ ਵੀ ਦਿਨ ਲੱਗੇ, ਮੈਂ ਉਸ ਚੀਜ਼ ਨੂੰ ਤਾਂ ਆਪਾਂ ਤੁਹਾਨੂੰ ਮੈਂ ਦੱਸ ਚੁੱਕਿਆ ਆਫ ਕੈਮਰਾ। ਡੇਲੀ ਸੋਚਦਾ ਸੀ ਵੀ ਬਾਹਰ ਜਾ ਕੇ ਸੇਵਾ ਨਹੀਂ ਕਰਨੀ। ਜਿੱਦਣ ਮੈਂ ਬਾਹਰ ਆਇਆ ਅਤੇ ਚਲੋ ਇੱਕ ਮੰਨਿਆ ਸਾਡੇ ਕੋਲ ਥਾਣੇ 'ਚੋਂ ਮੁਲਾਜ਼ਮ ਆਏ, ਉਹ ਕਹਿੰਦੇ ਜੀ ਇੱਕ ਡੈੱਡ ਬੋਡੀ ਪਈ ਹੈ। ਮੈਂ ਬੜੇ ਗੁੱਸੇ ਨਾਲ ਉਹਨਾਂ ਨੂੰ ਜਵਾਬ ਦਿੱਤਾ ਵੀ ਮੈਂ ਅੱਜ ਤੋਂ ਬਾਅਦ ਇਹ ਸੇਵਾ ਨਹੀਂ ਕਰਨੀ।
ਕਿਉਂ?
ਜਿਹੜੇ ਦਿਨ ਮੈਂ ਅੰਦਰ ਲਾ ਕੇ ਆਇਆ, ਅਗਰ ਮੇਰੀ ਜਗ੍ਹਾ ਕੋਈ ਹੋਰ ਹੁੰਦਾ।
ਤੁਸੀਂ ਜੇਲ੍ਹ ਕਿਉਂ ਗਏ? ਪਹਿਲਾਂ ਮੈਨੂੰ ਇਹ ਕਾਰਨ ਦੱਸੋ, ਤੁਸੀਂ ਜੇਲ੍ਹ ਕਿਉਂ ਗਏ?
ਚਲੋ ਜੇਲ੍ਹ ਇਸ ਤਰ੍ਹਾਂ ਹੁੰਦਾ ਜੀ, ਜਿਹੜੀਆਂ ਡੈੱਡ ਬੋਡੀਆਂ ਹੁੰਦੀਆਂ ਨੇ, ਕੋਈ ਮੈਂ ਸਿੱਧਾ ਸੰਸਕਾਰ ਨਹੀਂ ਕਰਦਾ ਹੈਗਾ ਉਸ ਚੀਜ਼ ਦਾ, ਉਹ ਸਾਰਾ ਕਾਨੂੰਨ ਦੇ ਵਿਵਸਥਾ ਦੇ ਹਿਸਾਬ ਨਾਲ ਹੁੰਦਾ।
ਕਿਉਂਕਿ ਪੁੱਛ ਪੁੱਛ
ਬਿਲਕੁਲ ਜੀ ਬਿਲਕੁਲ। ਇਹ 'ਚ ਕੀ ਹੁੰਦਾ ਕਿ ਜਦੋਂ ਡੈੱਡ ਬੋਡੀ ਮਿਲਦੀ ਹੈ, ਜੇ ਮੇਰੇ ਪਹਿਲਾਂ ਕਰੀਬ ਮੇਰੇ ਕੋਲ ਫੋਨ ਆ ਜਾਂਦੇ ਨੇ, ਕਿਉਂਕਿ ਲੋਕਾਂ ਨੂੰ ਪਤਾ ਹੀ ਇਹ ਸੰਸਕਾਰ ਕਰਦਾ। ਚਲੋ ਮੇਰੇ ਕੋਲ ਫੋਨ ਆਉਂਦਾ, ਮੈਂ ਥਾਣੇ ਫੋਨ ਕਰਦਾ, ਤਾਂ ਥਾਣੇ ਵਾਲੇ 'ਤੇ ਅਸੀਂ ਰਲ ਕੇ ਉਸ ਡੈੱਡ ਬੋਡੀ ਨੂੰ ਅਸੀਂ ਹੋਸਪਿਟਲ ਰੱਖਦੇ ਅਤੇ ਉਹਦੇ ਅਖਬਾਰ 'ਚ ਫੋਟੋ ਦਿੰਦੇ ਹਾਂ ਵੀ ਬਹੱਤਰ ਘੰਟੇ ਬਾਅਦ ਬਾਅਦ ਲਈ ਉਹ ਮੋਰਚਰੀ 'ਚ ਰੱਖੀ ਗਈ ਹੈ ਸਿਵਲ ਹੋਸਪਿਟਲ 'ਚ। ਉਹਦੀ ਪਹਿਚਾਣ ਕਰਨ ਵਾਸਤੇ ਜੇ ਬਹੱਤਰ ਘੰਟੇ 'ਚ ਕੋਈ ਆਉਂਦਾ ਤਾਂ ਉਹ ਡੈੱਡ ਬੋਡੀ ਉਹ ਲੈ ਜਾਂਦਾ। ਉਸ ਤੋਂ ਬਾਅਦ ਕੀ ਹੁੰਦਾ ਕਿ ਕਾਨੂੰਨ ਦੀ ਜੋ ਆਪਣੀ ਵਿਵਸਥਾ ਹੈਗੀ ਹੈ, ਇੱਕ ਸੌ ਚੁਹੱਤਰ ਦੀ ਕਾਰਵਾਈ ਹੁੰਦੀ ਹੈ। ਅਗਰ ਕੋਈ ਨਹੀਂ ਆਉਂਦਾ ਤਾਂ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ ਉਹਦਾ ਪੋਸਟਮਾਰਟਮ ਕਰਕੇ ਸਿਰਫ ਸਿਰਫ ਤੋਂ ਸਿਰਫ ਉੱਤੇ ਰਸੀਦ ਬਣਦੀ ਹੈ ਕਿ ਇਸ ਡੈੱਡ ਬੋਡੀ ਨੂੰ ਹਰਪ੍ਰੀਤ ਸਿੰਘ ਲਾਲੀ ਨੂੰ ਸੰਸਕਾਰ ਵਾਸਤੇ ਦਿੱਤਾ ਗਿਆ। ਉਸ ਤੋਂ ਪਹਿਲਾਂ ਜੋ ਪ੍ਰਕਿਰਿਆ ਕਾਨੂੰਨ ਦੀ, ਉਹਦੇ 'ਚ ਮੇਰਾ ਕੋਈ ਰੋਲ ਨਹੀਂ ਹੈਗਾ।
ਜੀ, ਤੁਸੀਂ ਇੱਕ ਗੱਲ ਕਹੀ ਹੈ ਕਿ ਅੱਜ ਕੱਲ੍ਹ ਬਹੁਤ ਧਰਮ ਦਾ ਚੱਲਿਆ ਹੋਇਆ ਹੈ ਕਿਉਂਕਿ ਅੱਤਵਾਦੀ ਹਮਲੇ ਹੋਏ।
ਜੀ ਜੀ ਜੀ
ਦੂਜੇ ਪਾਸੇ ਇੱਕ ਤੁਸੀਂ ਗੱਲ ਕਹੀ ਕਿ ਮੈਂ ਬਿਲੋਂਗ ਗੁਰਸਿੱਖ ਪਰਿਵਾਰ ਨੂੰ ਕਰਦਾ, ਸ਼ਿਵ ਸੈਨਾ ਤੱਕ ਤੁਹਾਡਾ ਕਿਵੇਂ?
ਜੀ ਸ਼ਿਵ ਸੈਨਾ ਇਸ ਤਰ੍ਹਾਂ ਹੁੰਦਾ ਜੀ, ਦੇਖੋ ਜੀ, ਉਮਰ ਦਾ ਤਕਾਜ਼ਾ ਹੁੰਦਾ। ਅੱਜ ਮੈਂ ਚਲੋ ਫਿਫਟੀ ਪਲੱਸ ਹੈ ਅਤੇ ਉਸ ਟਾਈਮ ਤੋਂ ਮੈਂ ਦੱਸ ਰਿਹਾ ਸੀ ਵੀ ਮੈਂ ਤਰਾਨਵੇਂ ਦੀ ਗੱਲ ਕਰ ਰਿਹਾ ਵੀ ਜਦੋਂ ਮੈਂ ਪੰਜ ਨੰਬਰ ਵਾਰਡ ਦਾ ਪ੍ਰਧਾਨ ਬਣਿਆ, ਉਸ ਵੇਲੇ ਜਵਾਨੀ ਸੀਗੀ, ਨਹੀਂ ਲੋਕਾਂ ਬਾਰੇ ਪਤਾ ਸੀ, ਰਾਜਨੀਤਿਕ ਪਾਰਟੀਆਂ ਬਾਰੇ ਨਹੀਂ ਪਤਾ ਸੀ। ਇੱਕ ਪ੍ਰਧਾਨ ਦਾ ਠੱਪਾ ਲਵਾਉਣ ਵਾਸਤੇ ਸਿਰਫ, ਕਲੀਅਰ ਗੱਲ ਹੈ ਇਸ ਚੀਜ਼ ਦੀ, ਉਸ ਤੋਂ ਪਹਿਲਾਂ ਮੈਂ ਕਿਸੇ ਵੀ ਪਾਰਟੀ ਨਾਲ ਅਟੈਚ ਨਹੀਂ ਸੀ। ਸਾਡਾ ਜੋ ਪਰਿਵਾਰ ਹੈ, ਚਲੋ ਜੋ ਉਹਨਾਂ ਦੀ ਆਪਣੀ ਰਾਜਨੀਤਿਕ ਪਹਿਲਾਂ ਪਾਰਟੀ ਚੱਲਦੀ ਹੈ, ਔਰ ਮੈਂ ਕਿਸੇ ਵੀ ਪਾਰਟੀ 'ਚ ਕਿਸੇ ਅਹੁਦੇਦਾਰ ਨਹੀਂ ਸੀ, ਕੋਈ ਮੈਂਬਰ ਨਹੀਂ ਸੀ। ਉਸ ਟਾਈਮ ਜਵਾਨੀ ਸੀ ਵੀ ਹਾਂਜੀ ਤੈਨੂੰ ਮੈਂ ਪ੍ਰਧਾਨ ਬਣਾ ਦਿੰਦੇ ਹਾਂ। ਬਸ ਪ੍ਰਧਾਨ ਦਾ ਟੈਗ ਲੈਣ ਵਾਸਤੇ ਸਿਰਫ ਮੈਂ ਪੰਜ ਨੰਬਰ ਵਾਰਡ ਦਾ ਹੀ ਪ੍ਰਧਾਨ ਬਣਿਆ ਸੀਗਾ। ਪਤਾ ਨਹੀਂ ਚਲੋ ਪਰਮਾਤਮਾ ਨੇ ਇਹੋ ਜਿਹੀ ਕਿਰਪਾ ਕੀਤੀ ਕਿ ਅੱਜ ਮੈਂ ਤੁਸੀਂ ਜੋ ਇਹ ਯਾਦ ਕੀਤਾ ਅਤੇ ਜੇ ਮੈਂ ਚਲੋ ਕੁਛ ਸੇਵਾ ਕਰਕੇ ਨਿਮਾਣਾ ਜਿਹਾ ਇੱਥੇ ਤੱਕ ਪਹੁੰਚਿਆ ਤਾਂ ਤੁਸੀਂ ਮੈਨੂੰ ਯਾਦ ਕੀਤਾ ਅਤੇ ਮੈਂ ਤੁਹਾਡੇ ਕੋਲ ਹਾਜ਼ਰ ਹਾਂ ਪੰਜਾਬ ਦਾ ਵਾਈਸ ਪ੍ਰਧਾਨ ਹੋ ਕੇ।
ਜੀ, ਸੁਣਨ ਦੇ ਵਿੱਚ ਇਹ ਵੀ ਆਇਆ ਕਿ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਘਰ ਦੇ ਵਿੱਚ ਜਿਹੜੇ
ਮੈਂ ਦੇਖੋ, ਮੈਂ ਤੁਹਾਨੂੰ ਇਸ ਗੱਲ ਦਾ ਦੱਸ ਦੇਣਾ ਚਾਹੁੰਦਾ ਵੀ ਇਹ ਹੈਗੀ ਹੈ ਮੇਰੇ ਬਰਥ ਤੋਂ ਪਹਿਲਾਂ ਦੀ ਗੱਲ। ਸਾਡੇ ਦਾਦਾ ਜੀ ਉਹ ਲੈ ਕੇ ਆਏ ਨੇ ਆਪਣਾ ਅੰਮ੍ਰਿਤਸਰ ਤੋਂ ਪੂਰੀ ਕਾਨੂੰਨੀ ਵਿਵਸਥਾ ਦੇ ਨਾਲ, ਅਤੇ ਜੋ ਉਸਦੀ ਸੇਵਾ ਹੈ, ਸਾਡਾ ਘ ਪਰਿਵਾਰ ਗੁਰਸਿੱਖ ਪਰਿਵਾਰ ਹੈ। ਬੇਟਾ ਮੇਰਾ ਸਾਰੇ ਪੱਗ ਬੰਨ੍ਹਦੇ ਨੇ ਅਤੇ ਸਾਡੇ ਘਰ 'ਚ ਆਪਣਾ ਬ੍ਰਦਰ ਨੇ ਜਿਨ੍ਹਾਂ ਦੀ ਡਿਊਟੀ ਹੈਗੀ ਹੈ ਕਿ ਮਹਾਰਾਜ ਦੀ ਸੇਵਾ ਕਰਨ ਦੀ। ਉਹ ਸਵੇਰੇ ਸੁਖਮਨੀ ਸਾਹਿਬ, ਸ਼ਾਮ ਨੂੰ ਰਹਿਰਾਸ ਅਤੇ ਉਹਨਾਂ ਦਾ ਕਰਕੇ ਸਾਰਾ ਉਹ ਉਹਨਾਂ ਦੀ ਜ਼ਿੰਮੇਵਾਰੀ ਹੈ, ਪੂਰੀ ਵਿਧੀ ਪੂਰਵਕ ਹੁੰਦਾ। ਪਾਲਕੀ ਸਾਹਿਬ ਸੁਸ਼ੋਭਿਤ ਨੇ ਪੂਰਾ। ਅਸੀਂ ਦਸ ਬਾਈ ਦਸ ਦਾ ਕਮਰਾ ਮਹਾਰਾਜ ਦੀ ਕਿਰਪਾ ਨਾਲ ਅਸੀਂ ਉੱਥੇ ਸੇਵਾ ਕਰ ਰਹੇ ਹਾਂ। ਅਤੇ ਇੱਕ ਬ੍ਰਦਰ ਜਿਹੜਾ ਉਹਦੀ ਪੱਕੀ ਡਿਊਟੀ ਹੈ, ਕਿਉਂਕਿ ਜੇ ਸਾਰੇ ਚਲੇ ਜਾਣ ਤਾਂ ਕੋਈ ਨਿਕਲ ਜਾਂਦਾ ਵੀ ਮੈਨੂੰ ਕੰਮ ਪੈ ਜਾਂਦੇ ਨੇ, ਕੋਈ ਐਮਰਜੈਂਸੀ ਕੰਮ ਪੈ ਜਾਂਦੇ ਨੇ, ਮੇਰੇ ਵਾਂਗੂ ਹੀ ਲਾ ਲਓ ਵੀ ਕੋਈ ਡੈੱਡ ਬੋਡੀ ਆ ਜਾਂਦੀ ਹੈ ਤਾਂ ਨਿਕਲ ਜਾਂਦਾ, ਅਤੇ ਅਸੀਂ ਉਹ ਇਹ ਨਹੀਂ ਚਾਹੁੰਦੇ ਹੈਗੇ ਵੀ ਉਸ ਚੀਜ਼ 'ਤੇ ਕੋਈ ਵਿਘਨ ਪਵੇ, ਕੱਲ੍ਹ ਨੂੰ ਕੋਈ ਸਾਡੇ 'ਤੇ ਕਿੰਤੂ ਪਰੰਤੂ ਕਰੇ। ਇਸ ਚੀਜ਼ ਨੂੰ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ, ਕਿਉਂਕਿ ਇਸ ਤੋਂ ਬਾਅਦ ਕਈ ਬੰਦੇ ਕਿੰਤੂ ਪਰੰਤੂ ਵੀ ਕਰਨਗੇ ਇਸ ਚੀਜ਼ 'ਤੇ ਵੀ ਹਾਂਜੀ ਇਹ ਸਿੱਖ ਹੈ ਜੀ, ਇਹ ਸ਼ਿਵ ਸੈਨਾ 'ਚ ਹੈ ਜੀ, ਸ਼ਿਵ ਸੈਨਾ 'ਚ ਹੈ। ਇਸ ਚੀਜ਼ ਦਾ ਇਸ ਨਾਲ ਕੋਈ ਲਿੰਕ ਨਹੀਂ ਹੈਗਾ। ਮੈਂ ਤੁਹਾਨੂੰ ਕਲੀਅਰ ਗੱਲ ਦੱਸਤੀ ਵੀ ਜੋ ਪ੍ਰਧਾਨਗੀ ਲੈਣ ਲਈ ਇੱਕ ਟੈਗ ਲਾਉਣ ਵਾਸਤੇ ਮੈਂ ਸਿਰਫ ਪਾਰਟੀ 'ਚ ਆਇਆ ਸੀ, ਇਹਦੇ ਨਾਲ ਮੇਰੇ ਨਾਲ ਗੁਰਸਿੱਖ ਨਾਲ ਜਾਂ ਮੇਰੀ ਪਾਰਟੀ ਨਾਲ ਜਾਂ ਮੇਰੇ ਸੰਸਕਾਰਾਂ ਨਾਲ ਕੋਈ ਲਿੰਕ ਨਹੀਂ ਹੈਗਾ ਜੀ।